ਸਤਿ ਸ੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਸੋ ਇਹ ਫੱਕਰ ਜਿਹਾ ਬੰਦਾ ਤੁਸੀਂ ਅਕਸਰ ਹੀ badhni Kalan ਦੇ ਵਿੱਚ ਵੇਖਿਆ ਹੋਊਗਾ ਜੀ। badhni Kalan ਪਿੰਡ ਦੇ ਵਿੱਚ ਇਹ ਅਕਸਰ ਹੀ ਸੜਕਾਂ ਦੇ ਉੱਤੇ ਮਿਲ ਜਾਂਦਾ ਅਤੇ ਇਹ ਮਾਨਸਿਕ ਤੌਰ 'ਤੇ ਦੂਜਾ ਸੰਤੁਲਨ ਇਹਦਾ ਜਿਹੜਾ ਜੋ ਸਹੀ ਨਹੀਂ ਗਾ, ਅਤੇ ਜਿੱਥੇ ਸੜਕ ਦੇ ਉੱਪਰ ਬਹਿ ਜਾਂਦਾ, ਆਵਾਜਾਈ ਹੁੰਦੀ ਆ, ਉੱਥੇ ਗੱਡੀਆਂ ਵਗੈਰਾ ਲੰਘਦੀਆਂ ਅਤੇ ਉੱਥੇ ਐਂ ਲੱਗਾ ਰਹਿੰਦਾ ਵੀ ਇਹਦੇ ਕੋਈ ਸੱਟ ਫੇਟ ਨਾ ਮਾਰ ਜੇ ਜਾਂ ਇਹ ਕਿਸੇ ਗੱਡੀ ਵਗੈਰਾ ਦੇ ਥੱਲੇ ਨਾ ਆ ਜੇ। ਅਤੇ ਅੱਜ ਇਹ ਬੰਦਾ ਜਿਹੜਾ ਹੈਗਾ ਬੇਦੀ ਮਾਰਕੀਟ ਦੇ ਅਤੇ ਲੋਪੋ ਦੇ ਵਾਲੇ ਜਿਹੜੇ ਚੌਂਕ ਆ ਉਹਦੇ ਵਿਚਾਲੇ ਬੈਠਾ ਇਹ, ਅਤੇ ਇਹਦੇ ਨਾਲ ਕੋਈ ਵੀ ਜਿਹੜਾ ਹਾਦਸਾ ਭਾਣਾ ਵਾਪਰ ਸਕਦਾ। ਸੋ ਫੱਕਰ ਬੰਦਾ ਹੋਣ ਦੇ ਕਾਰਨ ਛੇਤੀ ਇਹਨੂੰ ਕੋਈ ਕੁਛ ਕਹਿੰਦਾ ਵੀ ਨਹੀਂ, ਜੇ ਕਹਿੰਦਾ ਤਾਂ ਇਹ ਜਾਂ ਗਲ ਪੈਂਦਾ ਅਤੇ ਨਾ ਹੀ ਕਿਸੇ ਦੇ ਹਟਾਇਆ ਇਹ ਜਿੱਥੇ ਬਹਿ ਜਾਂਦਾ ਛੇਤੀ ਉੱਠਦਾ ਵਾ। ਅਤੇ ਹੋਰ ਜਿਵੇਂ ਆਪਣੇ ਬਾਈ ਮਨੁੱਖਤਾ ਦੀ ਸੇਵਾ ਵਾਲੇ ਆ ਜਾਂ ਹੋਰ ਆ, ਕਈ ਸੰਸਥਾਵਾਂ ਬਣੀਆਂ ਅਤੇ ਸ਼ਾਇਦ ਇਹ 'ਤੇ ਵਿਚਾਰੇ 'ਤੇ ਕਿਸੇ ਦੀ ਨਿਗਾਹ ਨਹੀਂ ਪਈ ਹੋਣੀ। ਅਤੇ ਆਪਾਂ ਜਿੰਨੇ ਵੀ ਆਪਣੇ ਪੇਜ ਦੇ ਵਿੱਚ ਬੰਦੇ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਇਹਦੀ ਬਾਈ ਦੀ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਇਹਦੀ ਵੀਡੀਓ ਆ ਜਿਹੜੀ ਹੈ ਨਾ ਕਿਸੇ ਸੰਸਥਾ ਤਾਈਂ ਪਹੁੰਚ ਸਕੇ। ਜਿਵੇਂ ਮਨੁੱਖਤਾ ਦੀ ਸੇਵਾ ਹੋਰ ਬਹੁਤ ਸੰਸਥਾਵਾਂ ਜਿਹੜੀਆਂ ਸੇਵਾ ਕਰ ਰਹੀਆਂ, ਅਤੇ ਸ਼ਾਇਦ ਇਸ ਨੂੰ ਇਹਦਾ ਭਲਾ ਹੋ ਸਕੇ, ਇੱਥੋਂ ਲੈ ਜਾਣ ਅਤੇ ਇਹਦਾ ਇਲਾਜ ਹੋ ਸਕੇ। ਅਤੇ ਨਹੀਂ ਤਾਂ ਕਿਉਂਕਿ ਅੱਧੀ ਅੱਧੀ ਰਾਤ ਤਾਈਂ ਵੀ ਇਹ ਬੰਦਾ ਐਂ ਸੜਕਾਂ 'ਤੇ ਤੁਰਿਆ ਫਿਰਦਾ ਅਤੇ ਹਾਦਸਾ ਹੋ ਗਿਆ, ਫੱਕਰ ਬੰਦਾ ਵਾ, ਅਤੇ ਫਿਰ ਜਦੋਂ ਬੰਦਾ ਚਲਿਆ ਜਾਂਦਾ ਉਦੋਂ ਬਾਅਦ ਆਪਾਂ ਸਾਰੇ ਮਹਿਸੂਸ ਕਰਦੇ ਵੀ ਮਾੜਾ ਹੋਇਆ ਹੈ ਨਾ ਜਾਂ ਇੱਦਾਂ ਹੋਇਆ। ਅਤੇ ਉਦੋਂ ਬਿਹਤਰ ਆ ਵੀ ਆਪਾਂ ਪਹਿਲਾਂ ਹੀ ਇਹਨੂੰ ਜਿਹੜਾ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਉਹਨਾਂ ਦੇ ਨਾਲ ਜੇ ਕੋਈ ਗੱਲ ਕਰ ਸਕਦਾ ਤਾਂ ਗੱਲ ਕਰ ਸਕੇ। ਮੈਂ ਵੀ ਕੋਸ਼ਿਸ਼ ਕਰੂੰਗਾ ਉਹਨਾਂ ਦੇ ਪੇਜ 'ਤੇ ਜਿਹੜਾ ਵੀਡੀਓ ਸ਼ੇਅਰ ਕਰਨ ਦੀ, ਅਤੇ ਜੇ ਮੈਨੂੰ ਨੰਬਰ ਮਿਲ ਗਿਆ ਆਪਾਂ ਉਹ 'ਤੇ ਵੀ ਸ਼ੇਅਰ ਕਰਾਂਗੇ। ਅਤੇ ਤੁਹਾਨੂੰ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਇਹਦੀ ਵੀਡੀਓ ਸ਼ੇਅਰ ਕਰੋ ਤਾਂ ਜੋ ਇਹਦਾ ਵਿਚਾਰੇ ਦਾ ਭਲਾ ਹੋ ਸਕੇ। ਮਨੁੱਖਤਾ ਦੀ ਸੇਵਾ ਵਾਲਾ ਵਾ, ਅਨਮੋਲ ਕਵੱਤਰਾ ਅਤੇ ਹੋਰ ਬਹੁਤ ਤਰ੍ਹਾਂ ਦੀਆਂ ਐਸੀਆਂ ਸੰਸਥਾਵਾਂ ਬਣੀਆਂ, ਜੇ ਉਹਨਾਂ ਤੱਕ ਇਹ ਵੀਡੀਓ ਜਾ ਵੜੇ ਤਾਂ ਮੈਨੂੰ ਲੱਗਦਾ ਇਹਦਾ ਭਲਾ ਹੋ ਸਕਦਾ। ਸੋ ਇੰਨੀ ਜ਼ਰੂਰ ਕਿਰਪਾ ਕਰੋ।